ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੇ ਬੀਜੇਪੀ ਨੂੰ ਕੁਝ ਸਵਾਲ ਕਰਨਾ ਚਾਹੁੰਦਾ ਹੈ ਕੱਲ ਮੈਂ ਉਹਨਾਂ ਦਾ ਭਾਸ਼ਣ ਜੋ ਉਹ ਲਾਈਵ ਹੋ ਕੇ ਉਹਨਾਂ ਨੇ ਪੂਰੇ ਮੁਲਕ ਨੂੰ ਸੰਬੋਧਨ ਕੀਤਾ ਉਹ ਮੈਂ ਸੁਣਿਆ ਤੇ ਮੇਰੇ ਦਿਲ ਦੇ ਵਿੱਚ ਕੁਝ ਬਲਬਲੇ ਨੇ ਕੁਝ ਸਵਾਲ ਨੇ ਜੋ ਮੋਦੀ ਸਾਹਿਬ ਨੇ ਇਹਨਾਂ ਦੇ ਵਿੱਚ ਟੱਚ ਨਹੀਂ ਕੀਤੇ ਤੇ ਪਰ ਉਹਨਾਂ ਦਾ ਜਵਾਬ ਬੀਜੇਪੀ ਨੂੰ ਵੀ ਦੇਣਾ ਪਏਗਾ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਦੇਣਾ ਪਏਗਾ ਮੋਦੀ ਸਾਹਿਬ ਜਦੋਂ ਪੂਰਾ ਮੁਲਕ ਮੰਨਦਾ ਤੁਸੀਂ ਖੁਦ ਕਹਿੰਦੇ ਹੋ ਕਿ ਜਿਹੜਾ ਪਾਕਿਸਤਾਨ ਹੈ ਉਹ ਅੱਤਵਾਦ ਨੂੰ ਵਧਾਵਾ ਦੇਣ ਵਾਲਾ ਦੇਸ਼ ਹੈ ਇੱਕ ਅੱਤਵਾਦੀ ਦੇਸ਼ ਹੈ ਔਰ ਸਾਡੇ ਮੁਲਕ ਦੇ ਵਿੱਚ ਅੱਤਵਾਦ ਨੂੰ ਜੇ ਕੋਈ ਹਵਾ ਦਿੰਦਾ ਹੈ ਤਾਂ ਉਹ ਪਾਕਿਸਤਾਨ ਦਿੰਦਾ ਹੈਗਾ ਤੇ ਫਿਰ ਇੱਕ ਪੱਕ ਅੱਤਵਾਦੀ ਦੇਸ਼ ਦੇ ਨਾਲ ਸੀਜ਼ਫਾਇਰ ਕਰਨ ਦੀ ਨੋਬਤ ਕਿਉਂ ਆ ਗਈ ਉਹਨਾਂ ਨਾਲ ਸੀਜ਼ਫਾਇਰ ਕਿਉਂ ਕੀਤਾ ਔਰ ਦੂਸਰੇ ਬੰਨੇ ਜਦੋਂ ਸਾਡੇ ਫੌਜੀ ਸਾਡਾ ਪੂਰਾ ਮੁਲਕ ਤੁਹਾਡੇ ਨਾਲ ਸੀ ਸਰਕਾਰ ਦੇ ਨਾਲ ਸੀ ਔਰ ਸਾਡੇ ਫੌਜੀ ਸਰਹੱਦਾਂ ਦੇ ਉੱਤੇ ਜਾਬਾਜ਼ ਹੋ ਕੇ ਬਹਾਦਰੀ ਦੇ ਨਾਲ ਨਾ ਕੇਵਲ ਦੁਸ਼ਮਨ ਦਾ ਮੁਕਾਬਲਾ ਕਰ ਰਹੇ ਸੀ ਬਲਕਿ ਉਹਨਾਂ ਨੂੰ ਮਾਰ ਰਹੇ ਸੀ ਤਾਂ ਉਸ ਵਕਤ ਤੁਸੀਂ ਜੋ ਸੀਜ਼ਫਾਇਰ ਕੀਤਾ ਔਰ ਤੁਸੀਂ ਦੱਸਿਆ ਕਿ ਪਾਕਿਸਤਾਨ ਨੇ ਹੱਥ ਜੋੜੇ ਕਿ ਪਾਕਿਸਤਾਨ ਦੇ ਹੱਥ ਜੋੜਨੇ ਜਿਆਦਾ ਮਹੱਤਵਪੂਰਨ ਹੋ ਗਏ ਸਾਡੀ ਉਹਨਾਂ ਭੈਣਾਂ ਨੇ ਜਿਨ੍ਹਾਂ ਦੇ ਸੁਹਾਗ ਉਜਾੜੇ ਗਏ ਸੀ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੱਥ ਤੇ ਉਹਨਾਂ ਨੇ ਵੀ ਜੋੜੇ ਸੀ ਕਿ ਇਹਨਾਂ ਅੱਤਵਾਦੀਆਂ ਨੇ ਉਹਨਾਂ ਦੇ ਹੱਥ ਜੋੜਨ ਦੀ ਅਹਿਮੀਅਤ ਸਮਝੀ ਫਿਰ ਤੁਸੀਂ ਕਿਸ ਕਪੈਸਿਟੀ ਦੇ ਵਿੱਚ ਉਹਨਾਂ ਦੇ ਹੱਥ ਜੋੜਨ ਦੀ ਜਿਹੜੀ ਹੈ ਉਹ ਅਹਿਮੀਅਤ ਸਮਝ ਕੇ ਪਾਕਿਸਤਾਨ ਨੂੰ ਮਾਫ ਕਰਤਾ ਪਰ ਦੂਸਰੀ ਗੱਲ ਜਦੋਂ ਤੁਸੀਂ ਖੁਦ ਹੀ ਕਹਿ ਰਹੇ ਹੋ ਕਿ ਸਾਡੇ ਫੌਜੀਆਂ ਨੇ ਪੂਰੀ ਤਰ੍ਹਾਂ ਪਾਕਿਸਤਾਨ ਨੂੰ ਗੋਡਿਆਂ ਪਰਨੇ ਲੈ ਆਂਦਾ ਉਹਨਾਂ ਨੂੰ ਬਰਬਾਦ ਕਰਤਾ ਜਿਸ ਸਮਝੌਤਾ ਕਰਨਾ ਹੀ ਸੀ ਤਾਂ ਫਿਰ ਉਹਨਾਂ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਪਰ ਹਿੰਦੁਸਤਾਨ ਚ ਬਲਾਕਿਸਮਝੌਤਾ ਕਿਉਂ ਨਹੀਂ ਕੀਤਾ ਜਿਵੇਂ ਕਿ 1971 ਦੇ ਵਿੱਚ ਵੀ ਹੋਇਆ ਸੀ ਐਸੀ ਤੁਹਾਡੀ ਕੀ ਮਜਬੂਰੀ ਸੀ ਕਿ ਉਹਨਾਂ ਨੂੰ ਬਿਨਾਂ ਲਿਖਤ ਆਸਵਾਸ਼ਣ ਤੇ ਤੁਸੀਂ ਸਮਝੌਤਾ ਕੀਤਾ ਔਰ ਉਸ ਦੇ ਬਾਵਜੂਦ ਅਸੀਂ ਦੇਖ ਰਿਹਾ ਕੱਲ ਵੀ ਜਾਨੀ ਕਿ ਬਲੈਕਆਊਟ ਕਰਨਾ ਪਿਆ ਡਰੋਨ ਤੇ ਹਾਲੇ ਵੀ ਆ ਰਹੇ ਹੈਗੇ ਔਰ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ ਤੁਸੀਂ ਵਾਦਾ ਕੀਤਾ ਸੀ ਹਾਲਾਂਕਿ ਇਹ ਗੱਲ ਵੱਖਰੀ ਹੈ ਕਿ ਜਦੋਂ ਤੁਸੀਂ ਆਪਾਂ ਦਾ ਵਿਦੇਸ਼ੀ ਦੌਰਾ ਛੱਡ ਕੇ ਆਏ ਸੀ ਤੁਸੀਂ ਪਹਿਲਗਾਮ ਦੇ ਜਿਹੜੇ ਫੀਡ ਤੁਸੀਂ ਉਹਨਾਂ ਨੂੰ ਨਹੀਂ ਮਿਲੇ ਸੀ ਨਾ ਹੀ ਤੁਸੀਂ ਪਹਿਲਗਾਮ ਗਏ ਸੀ ਤੁਸੀਂ ਸਿੱਧਾ ਜਿਹੜਾ ਹੈਗਾ ਅ ਬਿਹਾਰ ਦੇ ਵਿੱਚ ਗਏ ਸੀ ਪਰ ਅੱਜ ਚੀਖ ਚੀਖ ਕੇ ਉਹ ਭੈਣਾ ਉਹ ਪਰਿਵਾਰ ਪੂਰਾ ਮੁਲਕ ਜਿਹੜਾ ਉਹ ਪੁੱਛ ਰਿਹਾ ਹੈਗਾ ਕਿ ਉਹਨਾਂ ਭੈਣਾਂ ਨੂੰ ਇਨਸਾਫ ਕਦੋਂ ਮਿਲੇਗਾ ਔਰ ਇਹ ਹਮਲਾ ਕੱਲਾ ਉਹਨਾਂ 26 ਲੋਕਾਂ ਤੇ ਨਹੀਂ ਸੀ 26 ਪਰਿਵਾਰਾਂ ਤੇ ਨਹੀਂ ਸੀ ਕੱਲੀ ਫੌਜ ਤੇ ਨਹੀਂ ਸੀ ਇਹ ਪੂਰੇ ਮੁਲਕ ਦੇ ਉੱਤੇ ਜਿਹੜਾ ਹੈਗਾ ਹਮਲਾ ਸੀ ਸੋ ਮੋਦੀ ਸਾਹਿਬ ਤੁਹਾਨੂੰ ਇਸ ਚੀਜ਼ ਦਾ ਜਵਾਬ ਤੇ ਦੇਣਾ ਪੈਗਾ ਔਰ ਲੋਕ ਇਸ ਚੀਜ਼ ਦਾ ਜਵਾਬ ਮੰਗਦੇ ਨੇ ਔਰ ਮੈਂ ਬੀਜੇਪੀ ਦੇ ਲੀਡਰਾਂ ਨੂੰ ਕਹਿਣਾ ਕਿ ਘੱਟੋ-ਕੱਟ ਤੁਸੀਂ ਸਾਹਮਣੇ ਆ ਕੇ ਜਨਕਿ ਇਹਨਾਂ ਚੀਜ਼ਾਂ ਦਾ ਜਿਹੜਾ ਇਹਨਾਂ ਗੱਲਾਂ ਦਾ ਜਵਾਬ ਜ਼ਰੂਰ ਦਿਓ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੇ ਬੀਜੇਪੀ ਨੂੰ ਕੁਝ ਸਵਾਲ ਕਰਨਾ ਚਾਹੁੰਦਾ ਹੈ ਕੱਲ ਮੈਂ ਉਹਨਾਂ ਦਾ ਭਾਸ਼ਣ ਜੋ ਉਹ ਲਾਈਵ ਹੋ ਕੇ ਉਹਨਾਂ ਨੇ ਪੂਰੇ ਮੁਲਕ ਨੂੰ ਸੰਬੋਧਨ ਕੀਤਾ ਉਹ ਮੈਂ ਸੁਨਿਆ ਤੇ ਮੇਰੇ ਦਿਲ ਦੇ ਵਿੱਚ ਕੁਝ ਬਲਬਲੇ ਨੇ ਕੁਝ ਸਵਾਲ ਨੇ ਜੋ ਮੋਦੀ ਸਾਹਿਬ ਨੇ ਇਹਨਾਂ ਦੇ ਵਿੱਚ ਟੱਚ ਨਹੀਂ ਕੀਤੇ ਤੇ ਪਰ ਉਹਨਾਂ ਦਾ ਜਵਾਬ ਬੀਜੇਪੀ ਨੂੰ ਵੀ ਦੇਣਾ ਪਏਗਾ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਦੇਣਾ ਪਏਗਾ ਮੋਦੀ ਸਾਹਿਬ ਜਦੋਂ ਸਾਰਾ ਮੁਲਕ ਮੰਨਦਾ ਤੁਸੀਂ ਖੁਦ ਕਹਿੰਦੇ ਹੋ ਕਿ ਜਿਹੜਾ ਪਾਕਿਸਤਾਨ ਹੈ ਉਹ ਅੱਤਵਾਦ ਨੂੰ ਵਧਾਵਾ ਦੇਣ ਵਾਲਾ ਦੇਸ਼ ਹੈ ਇੱਕ ਅੱਤਵਾਦੀ ਦੇਸ਼ ਹੈ ਔਰ ਸਾਡੇ ਮੁਲਕ ਦੇ ਵਿੱਚ ਅੱਤਵਾਦ ਨੂੰ ਜੇ ਕੋਈ ਹਵਾ ਦਿੰਦਾ ਤਾਂ ਉਹ ਪਾਕਿਸਤਾਨ ਦਿੰਦਾ ਹੈਗਾ ਤੇ ਫਿਰ ਇੱਕ ਪੱਕ ਅੱਤਵਾਦੀ ਦੇਸ਼ ਦੇ ਨਾਲ ਸੀਜ਼ਫਾਇਰ ਕਰਨ ਦੀ ਨੋਬਤ ਕਿਉਂ ਆ ਗਈ ਉਹਨਾਂ ਨਾਲ ਸੀਜ਼ਫਾਇਰ ਕਿਉਂ ਕੀਤਾ ਔਰ ਦੂਸਰੇ ਬੰਨੇ ਜਦੋਂ ਸਾਡੇ ਫੌਜੀ ਸਾਡਾ ਪੂਰਾ ਮੁਲਕ ਤੁਹਾਡੇ ਨਾਲ ਸੀ ਸਰਕਾਰ ਦੇ ਨਾਲ ਸੀ ਔਰ ਸਾਡੇ ਫੌਜੀ ਸਰਹੱਦਾਂ ਦੇ ਉੱਤੇ ਜਾਬਾਜ਼ ਹੋ ਕੇ ਬਹਾਦਰੀ ਦੇ ਨਾਲ ਨਾ ਕੇਵਲ ਦੁਸ਼ਮਨ ਦਾ ਮੁਕਾਬਲਾ ਕਰ ਰਹੇ ਸੀ ਬਲਕਿ ਉਹਨਾਂ ਨੂੰ ਮਾਰ ਰਹੇ ਸੀ ਤਾਂ ਉਸ ਵਕਤ ਤੁਸੀਂ ਜੋ ਸੀਜ਼ਫਾਇਰ ਕੀਤਾ ਔਰ ਤੁਸੀਂ ਦੱਸਿਆ ਕਿ ਪਾਕਿਸਤਾਨ ਨੇ ਹੱਥ ਜੋੜੇ ਕਿ ਪਾਕਿਸਤਾਨ ਦੇ ਹੱਥ ਜੋੜਨੇ ਜਿਆਦਾ ਮਹੱਤਵਪੂਰਨ ਹੋ ਗਏ ਸਾਡੀਆਂ ਉਹਨਾਂ ਭੈਣਾਂ ਨੇ ਜਿਨ੍ਹਾਂ ਦੇ ਸੁਹਾਗ ਉਜਾੜੇ ਗਏ ਸੀ 22 April ਨੂੰ ਪਹਿਲ ਗਾਮ ਦੇ ਵਿੱਚ ਹਾਤੇ ਉਹਨਾਂ ਨੇ ਵੀ ਜੋੜੇ ਸੀ ਕਿ ਇਹਨਾਂ ਅੱਤਵਾਦੀਆਂ ਨੇ ਉਹਨਾਂ ਦੇ ਹੱਥ ਜੋੜਨ ਦੀ अहमियत ਸਮਝੀ ਪਰ ਤੁਸੀਂ ਕਿਸ ਕਪੈਸਿਟੀ ਦੇ ਵਿੱਚ ਉਹਨਾਂ ਦੇ ਹੱਥ ਜੋੜਨ ਦੀ ਜਿਹੜੀ ਹੈ ਉਹ अहमियत ਸਮਝ ਕੇ ਪਾਕਿਸਤਾਨ ਨੂੰ ਮਾਫ ਕਰਤਾ ਪਰ ਦੂਸਰੀ ਗੱਲ ਜਦੋਂ ਤੁਸੀਂ ਖੁਦ ਹੀ